ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਸ਼ੁਕਰੀਆ, ਜੀ ਆਇਆਂ ਨੂੰ। ਔਰ ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੱਜ ਬਹੁਤ ਹੀ ਸਤਿਕਾਰਯੋਗ ਤੇ ਨਾਮਵਰ ਸ਼ਖਸੀਅਤਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਅ, ਜਿਨ੍ਹਾਂ ਨੇ ਆਪਣੇ ਆਪਣੇ ਪਿੰਡਾਂ 'ਚ ਆਪਣੇ ਆਪਣੇ ਲੈਵਲ ਤੇ ਅ, ਲੋਕਾਂ ਦੀ ਸੇਵਾ ਕੀਤੀ ਹੈ ਤੇ ਕਰ ਵੀ ਰਹੇ ਆ। ਔਰ ਸਾ ਮੈਨੂੰ ਵੀ ਖੁਸ਼ੀ ਹੈ ਕਿ ਅ, ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਅ, ਲੋਕ ਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਸੋ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਉਹ ਖਾਸ ਮਹਿਮਾਨ ਜਿਹੜੇ ਸਾਡੇ ਸਾਥੀ ਬਣੇ ਨੇ, ਜਿਹੜਾ ਸਾਡੀ ਪਾਰਟੀ ਦਾ ਹਿੱਸਾ ਬਣੇ ਨੇ, ਉਹਨਾਂ ਨੂੰ ਅੱਜ ਇੱਥੇ ਜੁਆਇਨ ਕਰਾਇਆ ਗਿਆ। ਸੋ ਮੈਂ ਅ, ਸਭ ਤੋਂ ਪਹਿਲਾਂ ਤਾਂ ਮੈਡਮ ਕਿਰਨ ਕੁਮਾਰੀ, ਜਿਹੜੇ ਅ, ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਨੇ, ਅ, ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਉਹ ਜੁੜੇ ਰਹੇ ਆ ਔਰ ਪਿੰਡ ਤਰਗੜ ਤੋਂ ਬਿਲੋਂਗ ਕਰਦੇ ਆ। ਸੋ ਜੀ ਆਇਆਂ ਮੈਡਮ ਕਿਰਨ ਕੁਮਾਰੀ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਸਾਬਕਾ ਚੇਅਰਮੈਨ ਬਲਾਕ ਸੰਮਤੀ। ਔਰ ਇਹਨਾਂ ਦੇ ਨਾਲ ਨਾਲ ਮੁਕੇਸ਼ ਸ਼ਰਮਾ, ਜਿਹੜੇ ਅ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਅ, ਬਾਰਮਾ ਉਹਨਾਂ ਦਾ ਪਿੰਡ ਹੈਗਾ, ਪਰ ਬਮਿਆਲ ਇਲਾਕੇ ਦੇ ਅੰਦਰ ਉਹ ਸੋਸ਼ਲ ਕੰਮਾਂ ਨੂੰ ਖਾਸ ਕਰਕੇ ਜਾਣੇ ਜਾਂਦੇ ਆ। ਕੋਈ ਬਲੱਡ ਡੋਨੇਸ਼ਨ ਕੈਂਪ ਲਾਉਣਾ ਹੋਵੇ, ਬੱਚਿਆਂ ਦੀਆਂ ਖੇਡਾਂ ਦਾ ਪ੍ਰਬੰਧ ਕਰਨਾ ਹੋਵੇ, ਸੋ ਬੜਾ ਅੱਛਾ ਨਾਮ ਇਹਨਾਂ ਨੇ ਕਮਾਇਆ ਮੁਕੇਸ਼ ਸ਼ਰਮਾ ਜੀ ਨੇ। ਅੱਜ ਉਹਨਾਂ ਨੇ ਵੀ, ਅ, ਜਿਹੜੇ ਬੀਜੇਪੀ ਨਾਲ ਜੁੜੇ ਰਹੇ ਨੇ ਪਹਿਲੋਂ, ਪਰ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਇਹਨਾਂ ਨੂੰ ਵੀ ਜੀ ਆਇਆਂ ਨੂੰ। ਸੋ ਇਹਨਾਂ ਦੇ ਨਾਲ ਨਾਲ ਅਰਜਨ ਅ, ਅਰਜਨ ਸ਼ਰਮਾ ਜੀ, ਜਿਹੜੇ ਪਿੰਡ ਬਲੋਤਰ ਤੋਂ ਸਰਪੰਚ ਨੇ ਔਰ ਬਹੁਤ ਹੀ ਪਿਆਰੇ ਅ, ਮਨੁੱਖ ਵੀ ਨੇ। ਸੋ ਇਹ ਫੈਮਿਲੀ ਆ ਜਿਹੜੀ ਲੰਬਾ ਸਮਾਂ ਅ, ਮਤਲਬ ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕੀਤੀ ਉਸ ਇਲਾਕੇ ਦੇ ਅੰਦਰ। ਮੈਂ ਤਾਂ ਉਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦਾ, ਮੇਰੇ ਬਹੁਤ ਹੀ ਸਤਿਕਾਰਯੋਗ ਹੋ ਰਹੇ ਨੇ, ਸ਼ਾਇਦ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਸੋ ਇਹ ਉਸ ਪਰਿਵਾਰ ਨਾਲ ਬਿਲੋਂਗ ਕਰਦੇ ਆ ਅਰਜਨ ਸ਼ਰਮਾ ਜੀ, ਜਿਨ੍ਹਾਂ ਨੇ ਅੱਜ ਅ, ਕਾਂਗਰਸ ਪਾਰਟੀ ਨੂੰ ਅ, ਛੱਡ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਔਰ ਇਹਨਾਂ ਦੇ ਨਾਲ ਸਾਬਕਾ ਸਰਪੰਚ ਦਰਸ਼ਨ ਕੁਮਾਰ ਜੀ, ਜਿਹੜੇ ਉਹਨਾਂ ਦੇ ਵੱਡੇ ਬ੍ਰਦਰ ਨੇ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਪਿੰਡ ਭਾਦੇ ਤੋਂ ਅ, ਸਾਬਕਾ ਸਰਪੰਚ ਕਾਂਗਰਸ ਪਾਰਟੀ ਦੇ ਸੁਰਿੰਦਰ ਕੁਮਾਰ ਬਿੱਟੂ ਜੀ, ਉਹਨਾਂ ਨੇ ਵੀ ਅ, ਆਮ ਆਦਮੀ ਪਾਰਟੀ ਅੱਜ ਜੁਆਇਨ ਕੀਤੀ ਹੈ, ਉਹਨਾਂ ਦਾ ਜੀ ਆਇਆਂ। ਸੋ ਇਹਨਾਂ ਦੇ ਨਾਲ ਨਾਲ ਬਿੰਦੂ ਠਾਕਰ, ਜਿਹੜੇ ਸਰੋਟਾ ਪਿੰਡ ਤੋਂ ਨੇ ਔਰ ਬੜੇ ਅੱਛੇ ਅ, ਮਤਲਬ ਵਿਅਕਤੀ ਨੇ, ਆਪਣੇ ਪਿੰਡਾਂ ਦੇ ਅੰਦਰ ਉਹ ਅ, ਇੱਕ ਸਤਿਕਾਰ ਵਜੋਂ ਜਾਣੇ ਜਾਂਦੇ ਆ। ਸੋ ਅ, ਬਿੰਦੂ ਠਾਕਰ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਇਹਨਾਂ ਦੇ ਨਾਲ ਵਿਪਨ, ਅ, ਜਿਹੜੇ ਅ, ਬਾਰਮਾ ਨਾਲ ਸੰਬੰਧਿਤ ਨੇ ਔਰ ਅੱਛੇ ਅ, ਪਰਿਵਾਰ ਚੋਂ ਨੇ, ਅੱਛੇ ਅ, ਇਨਸਾਨ ਨੇ, ਇਹ ਵੀ ਕਾਂਗਰਸ ਪਾਰਟੀ ਨੂੰ ਅੱਜ ਛੱਡ ਕੇ ਆਮ ਆਦਮੀ ਪਾਰਟੀ ਜਿਹਨਾਂ ਜੁਆਇਨ ਕੀਤਾ। ਸੋ ਜੋਤੀ, ਜਿਹੜੇ ਮੈਂਬਰ ਪੰਚਾਇਤ ਨੇ ਆਪਣਾ ਭਾਦੇ ਤੋਂ, ਸੋ ਉਹਨਾਂ ਦੇ ਨਾਲ ਨਾਲ ਅ, ਰੂਪ ਲਾਲ ਜੀ ਔਰ ਅ, ਇਹਨਾਂ ਦੇ ਨਾਲ ਰਾਜ ਕੁਮਾਰ ਜੀ ਔਰ ਅਮੀ ਚੰਦ ਜੀ, ਇਹਨਾਂ ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਆਪਣੇ ਵੱਲੋਂ ਵੀ, ਆਪਣੇ ਅ, ਪ੍ਰਦੇਸ਼ ਔਰ ਅ, ਅ, ਜਿਹੜੀ ਸਾਡੇ ਨੈਸ਼ਨਲ ਲੀਡਰਸ਼ਿਪ ਹੈ ਉਹਨਾਂ ਵੱਲੋਂ ਵੀ ਇਹਨਾਂ ਸਾਰੇ ਸਾਥੀਆਂ ਦਾ welcome ਕਰਦਾ, ਧੰਨਵਾਦ ਕਰਦਾ ਔਰ ਇਹਨਾਂ ਨੂੰ ਇਹ ਭਰੋਸਾ ਵੀ ਦਵਾਨਾ ਕਿ ਤੁਹਾਡਾ ਇਸ ਪਾਰਟੀ ਦੇ ਅੰਦਰ ਬਿਲਕੁਲ ਪੂਰਾ ਮਾਣ ਸਤਿਕਾਰ ਹੋਏਗਾ। ਤੁਹਾਡੀਆਂ ਸੇਵਾਵਾਂ ਜਿੱਥੇ ਲੋਕਾਂ ਨੂੰ ਮਿਲਦੀਆਂ ਨੇ, ਉੱਥੇ ਹੁਣ ਪਾਰਟੀ ਨੂੰ ਵੀ ਮਿਲਣਗੀਆਂ ਤੇ ਤੁਹਾਨੂੰ ਕਿਸੇ ਵੀ ਕਿਸਮ ਦਾ ਇਸ ਪਾਰਟੀ ਦੇ ਅੰਦਰ ਕਦੀ ਵੀ ਕੋਈ ਸ਼ਿਕਾਇਤ ਦਾ ਅ, ਮੌਕਾ ਨਹੀਂ ਮਿਲੇਗਾ। ਔਰ ਅਸੀਂ ਰਲ ਕੇ ਆਪਣਾ ਜਿਹੜਾ ਹਲਕਾ ਭੋਆ, ਉਹਦੀ ਡਿਵੈਲਪਮੈਂਟ ਕਰਨੀ, ਉਹਦਾ ਵਿਕਾਸ ਕਰਨਾ। ਸੋ ਅ, ਜੀ ਆਇਆਂ ਵੀ ਆ, ਇਹਨਾਂ ਨੂੰ ਭਰੋਸਾ ਵੀ ਆ। ਸੋ ਮੈਂ ਆਸ ਕਰਦਾ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜਨ ਤੋਂ ਬਾਅਦ ਇਹ ਇੱਕ ਹੋਰ ਨਵੀਂ ਐਨਰਜੀ ਦੇ ਨਾਲ, ਇੱਕ ਨਵੀਂ ਅ, ਤਾਕਤ ਦੇ ਨਾਲ ਆਪਣੇ ਆਪਣੇ ਖੇਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਨਗੇ। ਸੋ ਇਹਨਾਂ ਦੇ ਆਉਣ ਦੇ ਨਾਲ ਸਾਡੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀਆਂ ਚੋਣਾਂ ਤੇ ਵੀ ਸਾਨੂੰ ਚੰਗਾ ਹੁੰਗਾਰਾ ਮਿਲੇਗਾ, ਚੰਗਾ ਬਲ ਮਿਲੇਗਾ। ਇਹ ਮੈਂ ਉਮੀਦ ਕਰਦਾ ਹੋਇਆ ਸਾਰੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ।